ਮੌਜਾਂ ਮਾਣੀਆਂ ਚੇਤੇ ਆਉਣੀਆਂ ਦੂਰ ਤੇਰੇ ਤੋਂ ਹੋ ਕੇ।
ਯਾਰ ਬੇਲੀ ਛੱਡੇ ਛੱਡੀ ਮੌਜ ਜ਼ਿੰਦਗੀ, ਸੁਪਨੇ 'ਚ ਦਿਸਦੀ ਗਰਾਊਂਡ ਪਿੰਡ ਦੀ।
ਹਾਂਜੀ ਦੋਸਤੋ, ਆਪਣੇ ਘਰ, ਪਰਿਵਾਰ, ਪਿੰਡ ਤੇ ਸੱਜਣਾ ਦੋਸਤਾਂ ਨੂੰ ਛੱਡ ਕੇ ਬਾਹਰਲੇ ਮੁਲਕ ਦੇ ਵਿੱਚ ਜਾਣਾ ਇੰਨਾ ਸੌਖਾ ਨਹੀਂ ਹੁੰਦਾ ਤੇ ਬੰਦਾ ਆਪਣੇ ਦਿਲ ਤੇ ਪੱਥਰ ਰੱਖ ਕੇ ਬਾਹਰਲੇ ਮੁਲਕ ਦੇ ਵਿੱਚ ਜਾਂਦਾ ਹੈ। ਤੇ ਉੱਥੇ ਦੋਸਤੋ, ਇਸ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਵੀਰ ਬਾਹਰਲੇ ਮੁਲਕ ਜਾਣ ਲੱਗਦਾ ਹੈ ਤਾਂ ਉਸ ਤੋਂ ਪਹਿਲਾਂ ਆਪਣੇ ਸੱਜਣਾਂ ਨੂੰ ਮਿਲਦਾ ਹੈ ਤਾਂ ਬਹੁਤ ਹੀ ਭਾਵੁਕ ਹੁੰਦਾ ਹੈ, ਕਿਉਂਕਿ ਪਤਾ ਨਹੀਂ ਬਾਅਦ ਵਿੱਚ ਕਦੋਂ ਮੇਲ ਹੋਣਗੇ ਤੇ ਕਿੰਨੇ ਸਾਲਾਂ ਬਾਅਦ ਜਾ ਕੇ ਉਹ ਦੁਬਾਰਾ ਮਿਲਣਗੇ। ਤੇ ਉੱਥੇ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਉਸਦੇ ਰਿਸ਼ਤੇਦਾਰ ਤੇ ਮਾਂ-ਬਾਪ ਕਿਵੇਂ ਆਪਣੇ ਪੁੱਤ ਨੂੰ ਗਲਵੱਕੜੀ ਵਿੱਚ ਲੈ ਕੇ ਭਾਵੁਕ ਹੋ ਰਹੇ ਨੇ, ਕਿਉਂਕਿ ਜਿੰਨੀ ਖੁਸ਼ੀ ਇਸ ਟਾਈਮ ਮਾਪਿਆਂ ਨੂੰ ਹੁੰਦੀ ਹੈ, ਉਸ ਤੋਂ ਕਿਤੇ ਜ਼ਿਆਦਾ ਉਹਨਾਂ ਨੂੰ ਇਸ ਗੱਲ ਦਾ ਦੁੱਖ ਵੀ ਹੁੰਦਾ ਹੈ ਕਿ ਸਾਡਾ ਬੱਚਾ ਸਾਡੇ ਕੋਲੋਂ ਦੂਰ ਜਾ ਰਿਹਾ ਹੈ, ਉਸ ਦਾ ਕੰਮਕਾਰ ਇੱਥੇ ਹੀ ਸੈੱਟ ਹੁੰਦਾ ਤੇ ਸਾਡੇ ਅੱਖਾਂ ਸਾਹਮਣੇ ਰਹਿੰਦਾ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।